ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸੁੱਖੇ ਵਾਲਾ ਬਰੀਡਰ ਚਾਰ ਸੌ ਦਾ ਸਵਾਗਤ ਹੈ ਜੀ। ਸੋ ਅੱਜ ਦੀ ਵੀਡੀਓ ਜਿਹੜੀ ਆਪਾਂ ਲੈ ਕੇ ਹਾਜ਼ਰ ਹਾਂ ਜੀ, ਸਾਰਿਆਂ ਤੋਂ ਪਹਿਲਾਂ ਇੱਕ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਕੋਲੇ ਮੁਰਗੀ ਜਿਹੜੀ ਅਵੇਲੇਬਲ ਆ, ਪਰ ਜੇ ਕਿਸੇ ਵੀਰ ਨੇ ਦੋ ਸੌ ਸੱਤਰ ਜਾਂ ਦੋ ਸੌ ਨੱਬੇ ਵਾਲੀ ਮੁਰਗੀ ਲੈਣੀ ਹੈ, ਉਹ ਆਪਾਂ ਨੂੰ ਕਾਲ ਨਾ ਕਰੇ, ਠੀਕ ਹੈ ਜੀ। ਸੋ ਅਸੀਂ ਜਿਹੜੀ ਚੀਜ਼ ਵੇਚ ਰਹੇ ਹਾਂ ਉਹ ਅਲੱਗ ਆ, ਜਿਹੜੀ ਚੀਜ਼ ਮਾਰਕੀਟ ਦੇ ਵਿੱਚ ਵਿਕ ਰਹੀ ਹੈ, ਨਾਸਿਕ ਤੋਂ ਆ ਰਹੀ ਹੈ, maharashtra ਤੋਂ ਆ ਰਹੀ ਹੈ, ਉਹ ਬਿਮਾਰੀ ਨਾਲ ਭਰੀ ਹੋਈ ਆ, ਉਹ ਅਲੱਗ ਆ, ਠੀਕ ਆ ਜੀ। ਸੋ ਅਸੀਂ ਉਹ ਚੀਜ਼ ਸੇਲ ਨਹੀਂ ਕਰਦੇ, ਜੋ ਸਾਡੇ ਕੋਲ ਅਸੀਂ rir ਹੀ ਸੇਲ ਕਰਦੇ ਹਾਂ। ਥੋੜਾ ਬਰਡ ਹੋਵੇ ਅਸੀਂ ਉਹ ਸੇਲ ਕਰਕੇ ਖੁਸ਼ ਹਾਂ, ਨਾ ਕਿ ਅਸੀਂ ਐਵੇਂ ਢੇਰ ਲਾ ਲਈਏ ਤੇ ਮੁੜ ਕੇ ਫਿਰ ਉਹ ਬੰਦਾ ਫੀਡ ਵੀ ਨਹੀਂ ਪਾਈ ਜਾਂਦੀ ਉਹ ਉਹਦੇ ਨਾਲੋਂ ਚੰਗਾ ਵੀ ਥੋੜਾ ਕੰਮ ਕਰ ਲਓ, ਪਰ ਸੁਚੱਜਾ ਕਰੋ, ਚੰਗਾ ਕਰੋ, ਠੀਕ ਆ ਜੀ। ਸੋ ਜੇ ਕਿਸੇ ਵੀਰ ਨੇ ਦੋ ਸੌ ਸੱਤਰ ਅੱਸੀ ਵਾਸਤੇ ਫੋਨ ਕਰਨਾ, ਉਹ ਨਾ ਕਰੇ, ਠੀਕ ਹੈ ਜੀ। ਆਪਣੇ ਕੋਲ ਅਵੇਲੇਬਲ ਆ ਜੀ rir, ਚਾਰ ਮਹੀਨੇ ਦੀ ਪੱਠੀ ਆ, ਮਹੀਨਾ ਇੱਕ ਪੂਰਾ ਮੰਨ ਕੇ ਚੱਲੋ। ਅਸੀਂ ਕਹਿੰਦੇ ਆ ਵੀ ਲਊਗੀ ਆਂਡੇ ਨੂੰ, ਅਸੀਂ ਤਾਂ ਕਹਿ ਕੇ ਦਿੰਨੇ ਆ ਕਿਉਂਕਿ ਜੇ ਜੇ ਮੰਨ ਲਓ ਕਹਾਂਗੇ ਵੀ ਆਂਡਾ ਦਿੰਦੀ ਝੂਠ ਮਾਰ ਕੇ, ਕੱਲ ਨੂੰ ਜਾ ਕੇ ਮੁੜ ਕੇ ਬੰਦੇ ਫੋਨ ਕਰਦੇ ਵੀ ਬਾਈ ਜੀ ਹਜੇ ਤੱਕ ਮੁਰਗੀ ਆਂਡਾ ਨਹੀਂ ਦੇਣ ਲੱਗੀ। ਸੋ ਇਸੇ ਕਰਕੇ ਅਸੀਂ ਟਾਈਮ ਖੁੱਲਾ ਹੀ ਦੇਈਦਾ ਅਗਲੇ ਨੂੰ, ਭਾਈ ਪੱਚੀ ਦਿਨ ਮਹੀਨਾ ਲਊਗੀ, ਠੀਕ ਆ। ਸੋ ਉਸ ਤੋਂ ਬਾਅਦ ਕਈ ਵੀਰਾਂ ਦੇ ਫੋਨ ਆਉਂਦੇ ਆ ਵੀ ਇਹ ਝੂਠ ਮਾਰਦੇ ਆ, ਮੁਰਗੀ ਦਾ ਇੰਨਾ ਵਜਨ ਨਹੀਂ। ਸੋ ਜਿਹੜੀ ਮੁਰਗੀ ਵਜਨ ਜ਼ਿਆਦਾ ਕਰੂਗੀ ਉਹ ਆਂਡਾ ਘੱਟ ਦੇਊਗੀ, ਇਹ ਚੀਜ਼। ਦੂਜੀ ਚੀਜ਼, ਜੇ ਤੁਸੀਂ ਆਂਡਾ ਲੈਣਾ ਆ ਤਾਂ ਬਰੀਡਾਂ ਦੋ ਤਿੰਨ ਨੇ, rir ਆ, black australop ਇਹ ਮੇਨ ਚੱਲਦੀਆਂ ਆ ਆਂਡੇ ਵਾਸਤੇ। ਬਰੀਡਾਂ ਤਕਰੀਬਨ ਮੁਰਗੀ ਆਂਡੇ ਵਾਸਤੇ ਹੀ ਬਣੀ ਆ, ਪਰ ਰੌਲਾ ਇਹ ਆ ਵੀ ਜਿਹੜੀਆਂ ਬਰੀਡਾਂ ਵਜਨ ਜ਼ਿਆਦਾ ਕਰ ਜਾਂਦੀਆਂ, ਜਿਵੇਂ ਡਬਲ ਐਫ ਜੀ ਹੋ ਗਈ ਜਾਂ ਹੋਰ ਕਈ ਨੇ, ਜਿਵੇਂ ਸਨਾਲੀ ਆ, ਸਨਾਲੀ ਦਾ ਅੰਡਾ ਜਿਹੜਾ ਕੜਕਨਾਥ ਤੋਂ ਵੀ ਛੋਟਾ ਆ, ਜਿਹੜੀ ਮਾਰਕੀਟ 'ਚ ਵਿਕਦੀ ਆ। ਸੋ ਅਸੀਂ ਫਰੈਸ਼ ਜਿਹੜੀ ਜਾਨਵਰ ਉਹੀ ਵੇਚਦੇ ਆ, ਵੈਕਸੀਨੇਟਡ, ਠੀਕ ਆ ਜੀ। ਸੋ ਆਜੋ ਹੁਣ ਤੁਹਾਨੂੰ ਬਰਡ ਦੀ ਵਿਖਾਉਣੇ ਆ ਵੀਡੀਓ ਜੋ ਆਪਣੇ ਕੋਲ ਅਵੇਲੇਬਲ ਆ। ਸਾਢੇ ਚਾਰ ਸੌ ਪੰਜ ਸੌ ਦੇ ਕਰੀਬ ਬਰਡ ਅਵੇਲੇਬਲ ਆ, ਡੇਢ ਸੌ ਆਪਣੇ ਕੋਲ ਡਬਲ ਐਫ ਜੀ ਪੱਠੀਆਂ ਪਈਆਂ ਹੋਈਆਂ ਔਰ ਚਾਰ ਸੌ ਤੋਂ ਸਾਢੇ ਚਾਰ ਸੌ ਜਿਹੜੀ rir ਪਈ ਹੋਈ ਆ। ਸੋ ਤੁਹਾਨੂੰ ਵੀਡੀਓ ਦਿਖਾਉਣੇ ਆ, ਚੈੱਕ ਜ਼ਰੂਰ ਕਰਿਓ ਤੇ ਫਿਰ ਆਰਡਰ ਜਿਹੜਾ ਤੁਸੀਂ ਬੁੱਕ ਕਰਿਓ, ਠੀਕ ਆ ਜੀ। ਔਰ ਜਿਹੜੀ ਡਿਲੀਵਰੀ ਆ, ਮੰਨ ਕੇ ਚੱਲੋ ਬਾਏ ਬੱਸ ਦੀ ਜਿਹੜੀ ਰਿਸਪੌਂਸਿਬਿਲਟੀ ਆ, ਕੋਈ ਜੋ ਖਰਚਾ ਆ ਬੱਸ ਦਾ, ਉਹ ਜਿਹੜੇ ਵੀਰ ਨੇ ਮੰਗਾਉਣੀ ਉਹਦਾ ਹੀ ਹੁੰਦਾ, ਠੀਕ ਆ ਜੀ। ਸੋ ਆਜੋ ਤੁਹਾਨੂੰ ਚੈੱਕ ਕਰਾਉਣੇ ਆ ਜੀ ਮੁਰਗੀ। ਸੋ ਇਹ ਆਪਣੇ ਕੋਲੇ ਜਿਹੜਾ ਨਵਾਂ ਫਾਰਮ ਸੀ, ਇਹਦੇ ਵਿੱਚ ਆਪਾਂ ਜਿਹੜਾ ਬਰਡ ਆ ਨਾ, ਇਹਨੂੰ ਸਾਰੇ ਨੂੰ ਸ਼ਿਫਟ ਨਵੇਂ ਥਾਂ ਤੇ ਕੀਤਾ। ਇੱਥੇ ਕਲੀ ਵਗੈਰਾ ਪਾਈ, ਸਪਰੇਆਂ ਦੋ ਤਿੰਨ ਮਾਰ ਕੇ ਜਿਹੜੀਆਂ ਉਹ ਬਰਡ ਫਿਰ ਆਪਾਂ ਇੱਥੇ ਸ਼ਿਫਟ ਕੀਤਾ, ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਸੋ ਜਿਹੜਾ ਵੀ ਵੀਰ ਆਂਡੇ ਵਾਸਤੇ ਖਰੀਦਣਾ ਚਾਹੁੰਦਾ, ਚਾਰ ਮਹੀਨੇ ਦੀ ਪੱਠੀ, ਠੀਕ ਹੈ ਜੀ, ਕਰ ਲਓ ਚੈੱਕ। ਸੋ ਇਹ ਚਾਰ ਸਾਢੇ ਚਾਰ ਸੌ ਪੀਸ ਅਵੇਲੇਬਲ ਹੈਗਾ। ਜਿਹੜਾ ਵੀਰ ਖਰੀਦਣਾ ਚਾਹੁੰਦਾ ਆ, ਕਾਲ ਔਰ WhatsApp ਕਰਕੇ ਤੁਸੀਂ ਸਾਨੂੰ ਟੋਕਨ ਪਾ ਕੇ ਇਹ ਬਰਡ ਜਿਹੜਾ ਇਹ ਮੰਗਵਾ ਸਕਦੇ ਹੋ, ਠੀਕ ਹੈ ਜੀ। ਸੋ ਇਹ ਜਿਹੜੀ ਚੀਜ਼ ਆਪਣੇ ਕੋਲੇ ਹੁੰਦੀ ਹੈ, ਇਸ ਤਰ੍ਹਾਂ ਦੀ ਅਸੀਂ ਕੁਆਲਿਟੀ ਜਿਹੜੀ ਉਹ ਸੇਲ ਕਰਦੇ ਹਾਂ, ਠੀਕ ਹੈ ਜੀ। ਬਿਲਕੁਲ ਹੈਲਦੀ ਹੈ, ਐਕਟਿਵ ਆ ਬਰਡ। ਸੋ ਜਿਹੜੇ ਵੀ ਵੀਰਾਂ ਨੇ ਮੰਗਵਾਉਣੀ ਹੈ, ਅਗਰ ਕੋਈ ਦੂਰ ਮੰਗਵਾਉਣਾ ਚਾਹੁੰਦਾ, ਸੌ ਪੀਸ ਘੱਟ ਤੋਂ ਘੱਟ ਆ ਜੀ। ਔਰ ਬਾਕੀ ਅਗਰ ਕਿਸੇ ਦਾ ਮੰਨ ਲਓ ਰਲ ਕੇ ਆਰਡਰ ਬਣ ਜਾਂਦਾ ਤਾਂ ਉਹ ਵੀ ਅਸੀਂ ਡਿਲੀਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਠੀਕ ਆ ਜੀ। ਸੋ ਜਿਹੜੀ rir ਮੁਰਗੀ ਆ, ਬਾਹਲੇ ਵੀਰ ਪੁੱਛਦੇ ਹੁੰਦੇ ਵੀ ਵਜਨ ਕਿੰਨਾ, ਵਜਨ ਇੰਨਾ ਨਹੀਂ ਇਹ ਕਰਦੀ। ਇਹਦਾ ਵਜਨ ਜਾਂਦਾ ਹੈ ਹੱਦ ਡੇਢ ਤੋਂ ਸਤਾਰਾਂ ਸੌ ਗ੍ਰਾਮ, ਅਠਾਰਾਂ ਸੌ ਗ੍ਰਾਮ, ਕਿਉਂਕਿ ਆਂਡੇ ਵਾਲੀ ਬਰੀਡ ਆ। ਜੇ ਮੀਟ ਵਾਲੀ ਹੋਵੇ ਤੇ ਇਹੀ ਮੰਨ ਕੇ ਚੱਲੋ ਵੀ ਪੰਜਾਂ ਮਹੀਨਿਆਂ ਦੇ ਵਿੱਚ ਪੰਜ ਪੰਜ ਛੇ ਛੇ ਕਿਲੋ ਦੀਆਂ ਹੋ ਜਾਣ, ਠੀਕ ਹੈ ਜੀ। ਸੋ ਇਹ ਆਂਡੇ ਵਾਲੀ ਬਰੀਡ ਆ, ਸੋ ਆਂਡੇ ਵਾਲੀ ਬਰੀਡਾਂ ਦਾ ਜਿਹੜਾ ਵਜਨ ਉਹ ਘੱਟ ਹੁੰਦਾ, ਠੀਕ ਹੈ ਜੀ। ਸੋ ਉਮੀਦ ਆ ਵੀ ਇਹ ਜਿਹੜੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।